ਮੇਰਾ ਨਾਮ ਜੀ ਗੁਰਚਰਨ ਸਿੰਘ ਹੈ। ਮੈਂ ਸਿਵਲ ਹਸਪਤਾਲ ਬਟਾਲਾ ਟੀਬੀ ਵਿਭਾਗ ਵਿੱਚ ਕੰਮ ਕਰ ਰਿਹਾ।
ਕੀ ਕਾਰਨ ਹੈ ਜੀ ਹੜਤਾਲ ਦਾ?
ਦੇਖੋ ਜੀ, ਸਾਨੂੰ 2 ਮਹੀਨੇ ਹੋ ਗਏ ਆ, ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਇੱਕ ਤੇ ਸਾਡੀਆਂ ਤਨਖਾਹਾਂ ਵੈਸੇ ਹੀ ਬਹੁਤ ਘੱਟ ਹੈ। ਜਿਹੜਾ ਇੱਥੇ ਪੱਕੇ ਮੁਲਾਜ਼ਮ ਆ, ਉਹਨਾਂ ਨੂੰ ਸਰਕਾਰ ਮਹੀਨੇ ਦੇ ਪਹਿਲੇ ਹਫ਼ਤੇ ਹੀ ਤਨਖਾਹਾਂ ਰਿਲੀਜ਼ ਕਰ ਦਿੰਦੀਆਂ। ਇੱਕ ਤੇ ਸਾਡੀਆਂ ਤਨਖਾਹਾਂ ਵੈਸੇ ਹੀ ਘੱਟ ਆ ਤੇ ਸਾਨੂੰ 2-2 ਮਹੀਨੇ ਤੋਂ ਤਨਖਾਹਾਂ ਹੀ ਨਹੀਂ ਮਿਲਦੀਆਂ। ਸਰਕਾਰ ਨੂੰ ਇਸ ਬਾਰੇ ਆਪਾਂ ਕਿੰਨੀ ਵਾਰ ਹੀ ਮੈਮੋਰੈਂਡਮ ਦੇ ਚੁੱਕੇ ਆ। ਸਰਕਾਰ ਕਹਿ ਦਿੰਦੀ ਹੈ ਕਿ ਆਪਾਂ ਤੁਹਾਡੀ ਤਨਖਾਹਾਂ ਰੋਟੇਸ਼ਨਲ ਵਾਈਜ਼ ਆ, ਤੁਹਾਨੂੰ ਟਾਈਮ ਸਿਰ ਮਿਲਿਆ ਕਰਨਗੀਆਂ, ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਇਸ ਕਰਕੇ ਆਪਾਂ ਐਤਕੀਂ ਅੱਕ ਕੇ ਸਟ੍ਰਾਈਕ ਦਾ ਰਸਤਾ ਚੁਣਿਆ ਤਾਂ ਕਿ ਸਾਨੂੰ ਘੱਟੋ ਘੱਟ ਤਨਖਾਹਾਂ ਤੇ ਟਾਈਮ ਨਾਲ ਮਿਲਣ।
ਸਰ, ਦੇਖਿਆ ਜਾਏ ਤੇ ਤਨਖਾਹਾਂ ਤੁਹਾਨੂੰ 2-2 ਮਹੀਨੇ ਨਹੀਂ ਮਿਲਦੀਆਂ, ਫਿਰ ਘਰ ਕਿੱਦਾਂ ਚੱਲਦਾ ਤੁਹਾਡਾ?
ਸਰ, ਬੜਾ ਮੁਸ਼ਕਿਲ ਹੈ ਜੀ ਘਰ ਦਾ ਖਰਚਾ ਚਲਾਉਣਾ। ਇਹੀ ਆਪਾਂ ਆਪਣੇ ਅਫਸਰਾਂ ਤੋਂ ਮੰਗ ਕਰਦੇ ਹਾਂ ਕਿ ਸਾਡਾ ਵੀ ਪਰਿਵਾਰ ਆ, ਸਾਡੇ ਵੀ ਬੱਚੇ ਆ, ਸਾਰੇ ਖਰਚੇ ਆ। ਆਪਾਂ ਤਾਂ ਇੱਕ ਤਾਂ ਤਨਖਾਹ ਸਾਡੀ ਵੈਸੇ ਹੀ ਬੜਾ ਘੱਟ ਹੈ ਕਿ ਆਪਾਂ ਖਰਚਾ ਕਿਸ ਤਰ੍ਹਾਂ ਚਲਾਈਏ। ਇਸ ਕਰਕੇ ਸਾਡੀ ਤਾਂ ਸਰਕਾਰ ਤੋਂ ਇਹੀ ਮੰਗ ਆ ਕਿ ਸਾਡੀ ਜਿਹੜੀਆਂ ਤਨਖਾਹਾਂ 2-2 ਮਹੀਨੇ ਦੀਆਂ ਹੈਗੀਆਂ, ਜਲਦ ਤੋਂ ਜਲਦ ਰਿਲੀਜ਼ ਕੀਤੀਆਂ ਜਾਣ।
ਸਰ, ਕਦੋਂ ਤੱਕ ਤੁਹਾਡੀ ਹੜਤਾਲ ਜਿਹੜੀ ਚੱਲਦੀ ਹੈ?
ਦੇਖੋ ਜੀ, ਜਦੋਂ ਤੱਕ ਸਾਡੀਆਂ ਤਨਖਾਹਾਂ ਰਿਲੀਜ਼ ਨਹੀਂ ਹੁੰਦੀਆਂ, ਇਹ ਜਿਹੜੀ ਹੜਤਾਲ ਹੈ ਇਸੇ ਤਰ੍ਹਾਂ ਜਾਰੀ ਰਹੇਗੀ। ਆਨਲਾਈਨ ਤੇ ਆਫਲਾਈਨ ਕੰਮ ਨੂੰ ਆਪਾਂ ਬੰਦ ਕੀਤਾ ਹੋਇਆ, ਜੋ ਬੰਦ ਹੀ ਰਹੇਗਾ।
ਸਰ, ਇਹ ਜਿਹੜੀ ਹੜਤਾਲ ਹੈ ਪੂਰੇ ਪੰਜਾਬ 'ਚ ਕੀਤੀ ਗਈ ਹੈ?
ਇਹ ਹੜਤਾਲ ਜੀ ਸਾਰੇ ਹੀ ਪੰਜਾਬ ਦੇ ਵਿੱਚ ਹੜਤਾਲ ਹੈ ਤੇ ਇਸ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਹੈ, ਮਾਨਯੋਗ ਹੈਲਥ ਮਿਨਿਸਟਰ ਪੰਜਾਬ ਨੂੰ, ਸਾਰਿਆਂ ਨੂੰ ਹੀ ਮੰਗ ਪੱਤਰ ਆਲਰੇਡੀ ਭੇਜ ਦਿੱਤਾ ਗਿਆ ਹੈ ਕਿ ਸਾਡੀ ਤਨਖਾਹਾਂ ਜਲਦ ਤੋਂ ਜਲਦ ਰਿਲੀਜ਼ ਕੀਤੀਆਂ ਜਾਣ ਤਾਂ ਕਿ ਆਪਾਂ ਆਪਣਾ ਕੰਮ ਸੁਚਾਰੂ ਢੰਗ ਨਾਲ ਕਰ ਸਕੀਏ।
ਠੀਕ। ਭਾਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਜੀ ਗੌਰਵ ਸ਼ਰਮਾ, ਮੈਂ ਬਲਾਕ ਪ੍ਰਧਾਨ ਬਟਾਲਾ, ਐਨਐਚਐਮ ਮੁਲਾਜ਼ਮ ਸਾਰਿਆਂ ਦਾ।
ਸਰ, ਕਾਰਨ ਕੀ ਹੈ ਹੜਤਾਲ ਦਾ ਜੀ?
ਕਾਰਨ ਹੈ ਜੀ, ਆਪਾਂ ਬਸ ਅੱਜ ਅੱਕੇ ਹੋਏ ਇਕੱਠੇ ਹੋਏ ਜੇ। ਇੱਕ ਤਾਂ ਸਾਨੂੰ ਬਹੁਤ ਨਿਗੁਣੀਆਂ ਤਨਖਾਹਾਂ ਜਿਹੜੀਆਂ ਪੰਜਾਬ ਸਰਕਾਰ ਦੇ ਰਹੀ ਆ। 60% ਜਿਹੜਾ ਆਪਾਂ ਨੂੰ ਸੈਂਟਰ ਗਵਰਨਮੈਂਟ ਦਿੰਦੀ ਆ ਤੇ 40% ਜਿਹੜਾ ਮਿਲਾ ਕੇ ਸਟੇਟ ਗਵਰਨਮੈਂਟ ਦਾ ਬਣਦਾ ਹੈ ਮਾਣ ਭੱਤਾ। ਬਟ ਜਿਹੜਾ ਆਪਾਂ ਨੂੰ 1 ਤਰੀਕ ਤੋਂ ਲੈ ਕੇ 5 ਤਰੀਕ ਦੇ ਅੰਦਰ ਅੰਦਰ ਮਿਲ ਜਾਣਾ ਚਾਹੀਦਾ, ਉਹ ਆਪਾਂ ਨੂੰ ਇੱਕ ਇੱਕ ਮਹੀਨਾ, ਡੇਢ ਡੇਢ ਮਹੀਨਾ ਲੇਟ ਤਨਖਾਹ ਦਿੰਦੇ ਨੇ। ਕਈ ਵਾਰੀ ਤਾਂ 2 ਮਹੀਨੇ ਵੀ ਲੰਘ ਜਾਂਦੇ ਨੇ। ਇੱਕ ਤਾਂ ਆਪਾਂ ਨੂੰ ਰੈਗੂਲਰ ਮੁਲਾਜ਼ਮਾਂ ਤੋਂ 20% ਜਿਹੜੀ ਆ ਮਿਲ ਰਹੀ ਆ ਪੇ, ਉਹ ਵੀ ਟਾਈਮ ਤੇ ਨਹੀਂ ਮਿਲ ਰਹੀ। ਤੇ ਇਹ ਤਾਂ ਹੁਣ ਸਭ ਸਮਝਦਾਰ ਨੇ ਕਿ ਆਪਾਂ ਆਪਣੇ ਪਰਿਵਾਰ ਵੀ ਪਾਲਣੇ ਆ ਜੀ, ਫੀਸਾਂ ਵੀ ਦੇਣੀਆਂ ਨੇ ਬੱਚਿਆਂ ਦੀਆਂ, ਠੀਕ ਹੈ ਜੀ। ਜੇ ਉਹ ਟਾਈਮ ਨਾਲ ਨਹੀਂ ਮਿਲਣਗੀਆਂ ਤੇ ਕਿਵੇਂ ਪਰਿਵਾਰ ਚੱਲੇਗਾ, ਦੱਸੋ?
ਸਰ, ਕਿੰਨੇ ਮੁਲਾਜ਼ਮ ਜਿਹੜੇ ਹੜਤਾਲ ਕਰਦੇ ਪਏ ਆ?
ਸਾਰੇ ਮੁਲਾਜ਼ਮ ਜਿੰਨੇ ਵੀ ਆ ਜੀ ਐਨਐਚਐਮ ਦੇ, ਮਤਲਬ ਪੂਰੇ ਪੰਜਾਬ ਦੇ ਵਿੱਚ ਹੀ ਆ।
ਅੱਛਾ, ਨਹੀਂ, ਬਟਾਲੇ 'ਚ ਕਿੰਨੇ?
ਬਟਾਲੇ 'ਚ ਜਿੰਨੇ ਵੀ ਐਨਐਚਐਮ ਦੇ ਮੁਲਾਜ਼ਮ ਨੇ, 20 ਤੋਂ ਲੈ ਕੇ 25 ਮੁਲਾਜ਼ਮ ਜਿਹੜੇ ਆਪਣੇ ਇਸ ਟਾਈਮ ਤੇ ਹੈਗੇ ਨੇ ਆਪਣੇ ਮੌਜੂਦ।
ਤੇ ਫਿਰ ਕਿਸੇ ਨਾਲ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ, ਸਰਕਾਰੀ ਅਧਿਕਾਰੀ ਨਾਲ?
ਆਪਾਂ ਮੰਗ ਪੱਤਰ ਦਿੱਤਾ ਜੀ ਐਸਐਮਓ ਸਾਹਿਬ ਨੂੰ, ਅੱਗੇ ਫਾਰਵਰਡ ਕਰਾਇਆ ਜੀ ਸਿਵਲ ਸਰਜਨ ਸਾਹਿਬ ਨੂੰ। ਬਾਕੀ ਹਰ ਡਿਸਟ੍ਰਿਕਟ ਆਪਣੇ ਆਪਣੇ ਮੰਗ ਪੱਤਰ ਦੇ ਰਿਹਾ, ਮਤਲਬ ਸੀਐਮ ਸਾਹਿਬ ਤੱਕ ਵੀ ਗੱਲ ਪਹੁੰਚੀ ਆ। ਦੇਖੋ ਹੁਣ ਕੀ ਕਰਦੇ ਨੇ ਅੱਗੇ ਉਹ।
ਠੀਕ।